ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਲਗਾਤਾਰ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਗੈਰ ਕਾਨੂੰਨੀ ਢੰਗ ਦੇ ਨਾਲ ਰਹਿ ਰਹੇ ਜਿਹੜੇ ਭਾਰਤੀ ਨੇ, ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ। ਤਾਂ ਅਸੀਂ ਸਾਰੇ ਜਾਣਦੇ ਹਾਂ ਕਿ ਐਤਵਾਰ ਨੂੰ ਜਿਹੜਾ ਚੁੱਪ ਚਪੀਤੇ ਜਹਾਜ਼ ਹੈ ਦਿੱਲੀ ਇੰਟਰਨੈਸ਼ਨਲ ਏਅਰਪੋਰਟ ਤੇ ਲੈਂਡ ਹੋਇਆ ਸੀ ਤੇ ਉਹਨਾਂ ਦੇ ਵਿੱਚ 12 ਭਾਰਤੀ ਨੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ ਸੀ ਔਰ ਉਹਨਾਂ ਦੇ ਵਿੱਚੋਂ ਚਾਰ ਨੌਜਵਾਨ ਨੇ ਜਿਹੜੇ ਪੰਜਾਬ ਦੇ ਰਹਿਣ ਵਾਲੇ ਸੀ। ਤਾਂ ਇਸ ਵੇਲੇ ਜ਼ਿਕਰ ਕਰਾਂਗੇ ਉਸ ਨੌਜਵਾਨ ਦਾ ਜਿਹੜਾ ਕਿ ਗੁਰਦਾਸਪੁਰ ਦੀ ਧਰਤੀ ਦਾ ਰਹਿਣ ਵਾਲਾ ਸੀ। ਦੱਸ ਦਈਏ ਕਿ ਇਸ ਨੌਜਵਾਨ ਦਾ ਕਹਿਣਾ ਹੈ ਕਿ ਜੁਲਾਈ 2024 ਦੇ ਵਿੱਚ ਉਹ ਗਿਆ ਸੀ ਔਰ 7 ਮਹੀਨੇ ਤੱਕ ਉਹ ਇਸ ਤਰੀਕੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਘੁੰਮਦਾ ਰਿਹਾ। ਏਜੰਟ ਦੇ ਵੱਲੋਂ ਲਗਾਤਾਰ ਉਸ ਨੂੰ ਗੁੰਮਰਾਹ ਕੀਤਾ ਗਿਆ। ਉਸ ਤੋਂ ਬਾਅਦ 7 ਫਰਵਰੀ ਨੂੰ ਕਹਿ ਸਕਦੇ ਆ ਕਿ ਉਸਨੇ ਬਾਰਡਰ ਹੈ ਜਿਹੜਾ ਮੈਕਸੀਕੋ ਦਾ ਕ੍ਰਾਸ ਕੀਤਾ ਸੀ। ਉਸ ਤੋਂ ਬਾਅਦ ਅਮਰੀਕੀ ਫੌਜ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ 7 ਦਿਨਾਂ ਤੱਕ ਕੈਂਪ ਦੇ ਅੰਦਰ ਉਸ ਨੂੰ ਬੰਦ ਰੱਖਿਆ। ਇਸ ਦੌਰਾਨ ਉਸਨੇ ਆਪਣੇ ਸਾਰੀ ਹੱਡ ਬੀਤੀ ਸੁਣਾਈ ਹੈ ਕਿ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦੇ ਵਿੱਚ ਉਸ ਨੂੰ ਲੰਘਣਾ ਪਿਆ, ਏਜੰਟਾਂ ਦੇ ਵੱਲੋਂ ਉਸ ਨਾਲ ਕੀਤੀ ਗਈ ਹੈ, ਉਸ ਦੇ ਬਾਰੇ ਤੁਹਾਨੂੰ ਵਿਸਤਾਰਪੂਰਵਕ ਜਾਣਕਾਰੀ ਉਹ ਵੀ ਦੇ ਦਿੰਦੇ ਹਾਂ।
ਉੱਥੇ ਪਹੁੰਚ
28 ਜੁਲਾਈ ਨੂੰ ਗਿਆ ਸੀ ਜੀ, ਤੇ ਉੱਥੋਂ ਫਿਰ ਸੂਰੀਨੇਮ ਇਹਨਾਂ ਨੇ ਸਾਨੂੰ 10 ਦਿਨ ਰੋਕਿਆ। ਉੱਥੋਂ ਸਾਨੂੰ ਕਿਹਾ ਸੀ ਤੁਹਾਡੀ ਇੱਥੋਂ ਬਾਇਓਮੈਟ੍ਰਿਕ ਕਰਾਵਾਂਗੇ, ਤੁਹਾਨੂੰ ਇੱਕ ਨੰਬਰ 'ਚ ਵੀਜ਼ੇ ਲਵਾਵਾਂਗੇ, ਫਿਰ ਅਗਾੜੀ ਅਸੀਂ ਤੁਹਾਨੂੰ ਭੇਜਾਂਗੇ। ਤੇ ਉੱਥੇ 10 ਦਿਨ ਰੋਕਿਆ ਸਾਨੂੰ, ਫਿਰ ਸਾਡੇ ਪਾਸਪੋਰਟ ਸਭ ਕੁਝ ਜੋ ਡਾਲਰ ਡੁਲਰ ਸੀ ਸਭ ਡੋਂਕਰਾਂ ਨੇ ਲੈ ਲਏ ਸਾਡੇ ਕੋਲ, ਸਾਰਾ ਕੁਝ ਪਾਸਪੋਰਟ ਸਭ ਕੁਝ ਲੈ ਲਿਆ। ਫਿਰ 10 ਦਿਨ ਉੱਥੇ ਬਹਾਲਿਆ, ਫਿਰ ਉਸ ਤੋਂ ਬਾਅਦ ਸਾਨੂੰ ਕਹਿੰਦੇ ਤੁਹਾਨੂੰ ਅਗਲੇ ਦੇਸ਼ ਭੇਜਣਾ ਆ, ਉੱਥੋਂ ਤੁਹਾਡਾ ਅਗਾੜੀ ਕਾਰਵਾਈ ਕਰਾਂਗੇ। ਉੱਥੋਂ ਫਿਰ ਸਾਨੂੰ ਸ਼ਿਪ ਰਾਹੀਂ ਉਹਨਾਂ ਨੇ ਉੱਥੋਂ ਅਗਾੜੀ ਅਗਲੀ ਕੰਟਰੀ ਘੱਲਿਆ ਜੀ। ਅੱਗੇ ਪਨਾਮਾ ਜੰਗਲ ਥਾਣੀ ਵੀ ਗਏ ਜੀ। ਪਨਾਮਾ ਸਰ ਹਾਲਾਤ ਜੀ ਮਾੜੇ ਹੀ ਹੈ ਜੀ, ਪਨਾਮਾ ਦੇ ਬਹੁਤ ਜ਼ਿਆਦਾ ਜੀ।
ਨੌਜਵਾਨਾਂ ਦੀਆਂ ਜਾਂ
ਹਾਂਜੀ, ਇੱਦਾਂ ਹੀ ਲਾਸ਼ਾਂ ਕਈ ਪਈਆਂ ਜੀ, ਹੱਡੀਆਂ ਪਈਆਂ, ਪਿੰਜਰ ਪਏ, ਇੱਦਾਂ ਹੀ ਲਾਸ਼ਾਂ ਵੀ। ਸਾਡੇ ਨਾਲ ਅੱਜ ਤੋਂ ਕੁਝ ਸਮੇਂ ਪਹਿਲੇ ਇੱਕ ਮੁੰਡਾ ਸੀ ਜੀ ਅੰਮ੍ਰਿਤਸਰ ਦਾ, ਅਮਰਜੀਤ ਨਾਂ ਸੀ ਮੁੰਡੇ ਦਾ, ਉਹਦੀ ਡੈਥ ਹੋਈ ਉਦੋਂ ਆਪਾਂ ਕੋਲੰਬੀਆ ਸੀ। ਤੇ ਜਦੋਂ ਆਪਾਂ ਬਾਰਡਰ ਕ੍ਰੋਸ ਕੀਤਾ ਤੇ ਉਹਦੀ ਉਦੋਂ ਵੀ ਡੈੱਡ ਬੋਡੀ ਉੱਥੇ ਪਈ ਹੋਈ। ਉੱਦਾਂ ਹੀ ਉਹਦੇ ਕੱਪੜੇ ਕੁੱਪੜੇ ਜਿਹੜੇ ਉੱਦਾਂ ਵੇਖੇ, ਬੋਡੀ ਪੂਰੀ ਡੈਥ ਹੋ ਜਾਂਦੀ, ਪੇਪਰ ਸਿਲਵਰ ਪਾ ਦਿੰਦੇ ਉੱਥੇ ਹੀ, ਜਾਂ ਫਿਰ ਡੌਂਕਰ ਉਹ ਲਾਸ਼ ਨੂੰ ਚੁੱਕ ਕੇ ਤੇ ਪਾਣੀ ਸੁੱਟ ਦਿੰਦਾ ਹੈ, ਮੱਛੀਆਂ ਮੁੱਛੀਆਂ ਖਾ ਜਾਂਦੀਆਂ। ਸਰ ਅਸੀਂ 7 ਤਰੀਕ ਨੂੰ ਰਾਤ ਨੂੰ ਉੱਥੇ ਹੀ ਫਰਵਰੀ ਦੀ, ਤੇ 7 ਨੂੰ ਰਾਤ ਨੂੰ ਅਸੀਂ ਬਾਰਡਰ ਕ੍ਰੋਸ ਕੀਤਾ ਜੀ। ਰਾਤ ਨੂੰ 10, 11, 12 ਵਜੇ ਅਸੀਂ ਐਰੀਜ਼ੋਨਾ ਬਾਰਡਰ ਕ੍ਰੋਸ ਕੀਤਾ ਸੀ, ਡੌਂਕਰਾਂ ਨੇ ਕਰਾਇਆ ਜੀ। ਸਰ ਕੈਂਪ 'ਚ ਉੱਥੋਂ ਮੁੜ ਕੇ 7, 8 ਨੂੰ ਅਸੀਂ ਕੈਂਪ 'ਚ ਪਹੁੰਚੇ, ਉੱਥੇ ਚੌਂਕੀ 'ਚ ਉਹਨਾਂ ਸਾਈਨ ਸੂਨ ਫਿੰਗਰ ਫੁੰਗਰ ਕਰਾਏ ਆ, ਫਿਰ ਉਹਨਾਂ ਕੈਂਪ 'ਚ ਲੈ ਗਏ ਆ ਚੌਂਕੀ 'ਚ, ਤੇ ਉੱਥੋਂ ਮੁੜ ਕੇ ਉਹਨਾਂ ਨੇ ਸਾਨੂੰ 14 ਤਰੀਕ ਨੂੰ ਇੱਥੇ ਪਨਾਮਾ ਡਿਪੋਰਟ ਕਰਤਾ।
ਕਿੱਥੇ ਰਹੇ ਹੋ?
ਸਰ 14 ਨੂੰ ਪਨਾਮਾ ਆਏ, ਉਹਨਾਂ ਦੇ ਕੋਈ UN ਦੀ ਕੋਈ ਸੰਸਥਾ ਹੈ ਜੀ, ਉਹ OIM ਵਾਲਿਆਂ ਦੀ, ਤੇ ਉਹਨਾਂ ਦੇ ਅੰਡਰ 'ਚ ਹੀ ਅਸੀਂ, ਉਹਨਾਂ ਨੇ ਸਾਨੂੰ ਉੱਥੇ ਹੋਟਲ 'ਚ ਰੱਖਿਆ ਜੀ। ਇੰਡੀਅਨ ਅਸੀਂ ਜਦੋਂ ਅਸੀਂ ਉਹ ਜਹਾਜ਼ ਦੇ ਵਿੱਚ ਆਏ ਹਾਂ, ਉਹਦੇ ਵਿੱਚ ਅਸੀਂ 30 ਤੋਂ ਪਲੱਸ ਇੰਡੀਅਨ ਸੀ, ਬਾਕੀ ਹੋਰ ਕੰਟਰੀਆਂ ਦੇ ਦੂਜੇ ਵੀ, ਮਤਲਬ 60-70 ਜਣੇ ਅਸੀਂ ਜਹਾਜ਼ ਦੇ ਵਿੱਚ ਆਏ, ਜਿਹੜੇ ਆਰਮੀ ਦਾ ਜਹਾਜ਼ ਆਇਆ ਜਿਹੜਾ ਪਨਾਮਾ। ਸਰ ਪੂਰਾ ਹੋਟਲ ਜੀ, ਪੂਰੀ ਆਰਮੀ ਲੱਗੀ ਹੈ ਜੀ ਉਹਦੇ ਵਿੱਚ। ਜੇ ਰੂਮ 'ਚ ਕੋਈ ਬਾਹਰ ਆਉਣਾ, ਕੁਝ ਕਰਨਾ, ਗੇਟ ਦੇ ਅਗਾੜੀ ਆਰਮੀ ਵਾਲੇ ਦੋ ਦੋ, ਇੱਕ ਇੱਕ ਦੋ ਦੋ ਜਣਾ ਗੇਟ ਦੇ ਅਗਾੜੀ ਖਲੋਤਾ ਹੁੰਦਾ ਹੈ।
ਨਹੀਂ ਸਰ, ਉਹ ਪੈਸੰਜਰ ਫਲਾਈਟ ਸੀ ਦੂਜੀ, ਆਰਮੀ ਦੀ ਨਹੀਂ, ਤੁਰਕੀ ਏਅਰਲਾਈਨਸ ਸਰ, ਉੱਥੋਂ ਭੇਜਿਆ ਤੇ ਆਪਣਾ ਫਲਾਈਟਾਂ ਰਾਹੀਂ ਆਏ ਜੀ ਅਸੀਂ। ਉਹ ਪਿੱਛੋਂ ਜਿਹੜੀਆਂ ਬੇਰੀਆਂ ਲਾ ਕੇ ਪਨਾਮਾ ਤੱਕ ਹੀ, ਇੱਥੋਂ ਗਾੜੀ ਕੋਈ ਬੇਰੀ ਨਹੀਂ ਬੱਧੀ, ਕੋਈ ਨਹੀਂ ਲਾਇਆ। ਬਸ ਪਾਸਪੋਰਟ ਲੈ ਲੈਂਦੇ ਸੀ ਜਾਂ ਮੰਨ ਲਾ ਏਅਰਪੋਰਟ ਉਹਨਾਂ ਨੂੰ ਪਾਇਲਟ ਵਾਲਿਆਂ ਨੂੰ ਦੇ ਦਿੰਦੇ ਸੀ ਜਾਂ ਏਅਰ ਹੋਸਟਸ ਨੂੰ, ਜਾਂ ਪਾਸਪੋਰਟ ਫੜਾ ਦਿੰਦੇ ਵੀ ਜਿੱਥੇ ਅਗਲੀ ਸਟੇ ਆ ਤੁਸੀਂ ਉੱਤਰ ਕੇ ਪਾਸਪੋਰਟ ਦੇ ਦਿਓ ਇਹਨਾਂ ਨੂੰ, ਇਮੀਗ੍ਰੇਸ਼ਨ ਵਾਲਿਆਂ ਨੂੰ ਦੇ ਦਿਓ ਜਾਂ ਕਿਸੇ ਨੂੰ ਵੀ ਜੇ ਭੱਜਣ ਨਾ ਜਾਂ ਕੋਈ ਪਾਸੇ ਜਾਣ। ਜੀ ਸੁਪਨਾ ਤਾਂ ਸੋਚਦਾ ਹੀ ਹੈ ਜੀ, ਕਰਜ਼ਾ ਚੁੱਕਿਆ ਪੈਲੀ ਵੇਚ ਕੇ ਜੀ, ਸੋਚਿਆ ਵੀ ਕੋਈ ਕਮਾਵਾਂਗੇ ਕਰਾਂਗੇ, ਤੇ ਪਤਾ ਨਹੀਂ ਜੀ ਵੀ ਇਹ ਕੁਝ ਹੋਣਾ ਜੀ। ਇਹ ਕੁਝ ਏਜੰਟਾਂ ਦੀ ਢਿੱਲ ਕਰਕੇ ਵੀ ਹੋਇਆ ਜੀ ਕੁਛ।